ਪੰਜਾਬ ਪੁਲਿਸ ਥਾਣਾ ਚੋਹਲਾ ਸਾਹਿਬ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਬਾਹਰ ਵਿਦੇਸ਼ 'ਚ ਬੈਠੇ ਲਖਬੀਰ ਸਿੰਘ ਲੰਡਾ ਦੇ ਵੱਲੋਂ ਚੋਹਲਾ ਸਾਹਿਬ ਟੈਲੀਕਾਮ ਦੀ ਦੁਕਾਨ ਕਰ ਰਹੇ ਪ੍ਰੀਤ ਟੈਲੀਕਾਮ ਦੇ ਮਾਲਿਕ ਕੋਲੋਂ ਦਸ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਫਿਰੌਤੀ ਨਾ ਦੇਣ ਦੀ ਸੂਰਤ ਤੇ ਪ੍ਰੀਤ ਟੈਲੀਕਾਮ ਦੇ ਮਾਲਕ ਤੇ ਉਸ ਦੇ ਦੋਸਤ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਦੇ ਵਿੱਚ ਉਹ ਦੋਨੇ ਗੰਭੀਰ ਰੂਪ 'ਚ ਜ਼ਖਮੀ ਹੋਏ ਸਨ। ਗੈਂਗਸਟਰ ਲਖਬੀਰ ਸਿੰਘ ਲੰਡਾ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਕੋਲੋਂ ਹਥਿਆਰ ਅਤੇ ਕਾਰਤੂਸ ਵੀ ਬਰਾਮਦ ਹੋਏ ਨੇ। ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਸੋ ਬਾਕੀ ਇਹਨਾਂ ਦੇ ਸਾਥੀਆਂ ਨੂੰ ਵੀ ਜਲਦ ਹੀ ਫੜ ਲਿਆ ਜਾਵੇਗਾ।
ਦਾ ਦੀ ਇਤਲਾਹ ਮਿਲਣ ਤੇ ਸਾਰੇ ਸੀਨੀਅਰ ਅਫਸਰ ਮੌਕੇ ਤੇ ਗਏ ਤੇ ਐਫ ਆਈ ਆਰ ਨੰਬਰ ਸੰਤਾਲੀ ਦਰਜ ਕਰਕੇ ਇਹਦੀ ਤਫਤੀਸ਼ ਲਿਆਂਦੀ ਅਮਲ 'ਚ। ਦੌਰਾਨੇ ਤਫਤੀਸ਼ ਇਹ ਪਾਇਆ ਗਿਆ ਵੀ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਵੱਲੋਂ ਫਿਰੌਤੀ ਦੀ ਧਮਕੀਆਂ ਆਈਆਂ ਸੀ ਤੇ ਉਸੇ ਅਹ, ਮਤਲਬ ਕਿ ਫਿਰੌਤੀ ਕਰਕੇ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਨੇ ਦੋ ਅਣਪਛਾਤਿਆਂ ਕੋਲੋਂ ਇਹ ਵਾਰਦਾਤ ਕਰਵਾਈ ਗਈ ਸੀ। ਇਹਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ, ਜਿਹੜਾ ਪੁਲਿਸ ਵੱਲੋਂ ਗੰਭੀਰਤਾ ਨਾਲ ਲੈ ਕੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਚੋਹਲਾ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ, ਸਪੈਸ਼ਲ ਗਾਈਡੈਂਸ ਦਿੱਤੀ ਗਈ, ਉਹਨਾਂ ਵੱਲੋਂ ਗਾਈਡੈਂਸ ਦਿੱਤੀ। ਉਹਨਾਂ ਉਸ ਦੇ ਅਨੁਸਾਰ ਤੇ ਐਸਪੀ ਡੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਮਿਤੀ ਗਿਆਰਾਂ ਅੱਠ ਚੌਵੀ ਨੂੰ ਇਹ ਮੁਕੱਦਮਾ ਦਾ ਇੱਕ ਦੋਸ਼ੀ ਸੋਹਣ ਸਿੰਘ, ਜਿਹੜਾ ਕਿ ਪਿੰਡ ਚੌਧਰੀ ਵਾਲਾ ਨੌਸ਼ਹਿਰਾ ਪੰਨੂਆਂ ਦਾ ਰਹਿਣ ਵਾਲਾ ਵਾ, ਉਹਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਉਹਦੇ ਕੋਲ ਇੱਕ ਪਿਸਤੌਲ ਤਿੰਨ ਸੌ ਪੰਦਰਾਂ ਬੋਰ ਦਾ ਬਰਾਮਦ ਤੇ ਨਾਲ ਦੋ ਰੌਂਦ ਬਰਾਮਦ ਕੀਤੇ ਨੇ। ਤੇ ਦੌਰਾਨੇ ਪੁੱਛਗਿੱਛ ਇਹਦਾ ਰੋਲ ਇਹ ਸੀ, ਇਹ ਵਾਰਦਾਤ ਦੇ ਟਾਈਮ ਉਹ ਮੋਟਰਸਾਈਕਲ ਚਲਾਉਂਦਾ ਸੀ, ਮੋਟਰਸਾਈਕਲ ਦਾ ਡਰਾਈਵਰ ਸੀ ਤੇ ਵਾਰਦਾਤ ਤੋਂ ਬਾਅਦ ਇਹ ਜਿਹਨੇ ਚੀ- ਚੀਮਾ ਨਾਂ ਦਾ ਮੁੰਡਾ ਜਿਹੜਾ ਫਾਇਰਿੰਗ ਕਰਕੇ ਗਿਆ ਸੀ, ਉਹਨੂੰ ਇਹ ਬਹਾ ਕੇ ਵਾ- ਵਾਰਦਾਤ ਵਾਲੀ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਗਿਆ। ਇਹ ਸਾਡੇ ਕੋਲ ਹੁਣ ਰਿਮਾਂਡ ਤੇ ਹੈ ਜੀ, ਸਤਾਰਾਂ ਤਰੀਕ ਤੱਕ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਦੌਰਾਨੇ ਪੁੱਛਗਿੱਛ ਇਸ ਨੇ ਕਾਫੀ ਕੁਛ ਦੱਸਿਆ। ਤੇ ਹਾਂਜੀ, ਹੋਰ ਵੀ ਦੋਸ਼ੀ ਹੈਗੇ ਨੇ ਜੀ ਇਹਦੇ ਵਿੱਚ, ਜਿਹੜੇ ਵਿਦੇਸ਼ ਵਿੱਚ ਬੈਠੇ ਗੈਂਗਸਟਰ ਨੇ, ਉਹ ਬਾਈ ਨੇਮ ਉਹਨਾਂ ਦੇ ਪਰਚਾ ਦਰਜ ਹੈ ਜੀ।
ਸਰ, ਹੋਰ ਵੀ ਸਰ ਦੋਸ਼ੀ ਹੈਗੇ ਆ?
ਤੇ ਇਸ ਤੋਂ ਸਿਵਾਏ ਇਹਨਾਂ ਨੇ ਛ- ਅਮ ਛੇ ਬੰਦਿਆਂ ਦੇ ਹੋਰ ਨਾਂ ਦੱਸੇ ਨੇ ਜਿਨ੍ਹਾਂ ਨੇ ਹੈਲਪ ਕੀਤੀ, ਇਹਨਾਂ ਦੀ ਰੈਕੀ ਕਰਨ 'ਚ ਹੈਲਪ ਕੀਤੀ ਹੈ ਜਾਂ ਜਿਨ੍ਹਾਂ ਨੇ ਇਹਨੂੰ ਸਿੱਧੇ ਜਾਂ ਸਿੱਧੇ ਤੌਰ ਤੇ ਮਦਦ ਕੀਤੀ ਹੈ ਕੋਈ, ਉਹਨਾਂ ਦੇ ਨਾਮ ਹੀ ਹੈਗੇ ਨੇ ਜੀ ਛੇ।